ਇਹ ਜੇ ਬੂਟੀ ਲੱਭਦੇ ਉਧਰੋਂ ਆਏ।
ਕੀ ਪਤਾ ਹੁਣ ਅੱਠ ਵਜੇ ਦਾ ਕਿੰਨੇ ਵਜੇ ਦਾ
ਕੀ ਤਾਂ ਸਿਰ ਵੱਢ ਦੇ।
ਲੱਖ ਦੀ ਲਾਹਨਤ ਸਰਕਾਰਾਂ ਦੇ ਕੁੜੀ ਆ।
ਸਰਕਾਰਾਂ ਦਾ ਬੇੜਾ ਗਰਕ ਗਿਆ, ਇੰਨਾ ਇੰਨਾ ਵਧਾਇਆ।
ਕੁੜੀ ਆਵੇ ਕਹਿੰਦੇ ਨਸ਼ਾ ਘੱਟ ਆ।
ਆ ਛੇ ਫੁੱਟ ਦਾ ਨੌਜਵਾਨ
ਨਿਸ਼ਾਨ ਫੜ।
ਟੀਕਾ ਲਾ ਕੇ ਪੂਰਾ ਹੋ ਗਿਆ।
ਨਹੀਂ, ਮੈਂ ਨਹੀਂ ਜਾਣ ਗੁਰੂਆ।
ਖਾਵਾਂਗੇ ਕੀ ਇਹਦਾ?
ਪਤਾ ਨਹੀਂ ਕਦੋਂ ਦਾ ਮਰਿਆ।
ਇਹ ਤੇ ਠੰਡਾ ਆ।
ਪਤਾ ਕਦੋਂ ਦਾ ਮਰਿਆ ਵਿਚਾਰਾ।
ਠੰਡਾ ਆ ਤੇ।
ਵਿਖਾਈਏ ਤਾਂ ਤਾਂ ਤੇ
ਵਿਖਾਉਣ ਦਾ ਨਹੀਂ
ਨਹੀਂ, ਠੰਡਾ ਆ ਵੀਰ ਜੀ।
ਸੋਚ ਬੰਦੇ
ਬੜੇ ਚਿਰ ਦਾ ਬਾਬਾ, ਚਿਰ ਦਾ ਹੀ ਇਹ ਠੰਡਾ ਆ ਵਾ, ਠੰਡਾ ਆ।
ਸਾਂਭਿਆ ਜਾਂਦਾ ਕਿਤੇ।
ਸਵੇਰ ਦਾ ਹੀ ਹੋਇਆ। ਅਜੇ ਸਰਕਾਰਾਂ ਦੀਆਂ ਕਰੀ।
ਪਿੰਡ ਵਰਾਣੇ ਦਾ ਨੌਜਵਾਨ
ਅੰਦਰ ਵੇਖੋ।
ਟੀਕਾ ਲਾ ਕੇ ਪੂਰਾ ਹੋ ਚੁੱਕਿਆ ਜੀ। ਛੇ ਫੁੱਟ ਦਾ ਗੱਭਰੂ ਆ।
ਪਹਿਲੇ ਕੇ
ਮਾਵਾਂ ਵਿਚਾਰੀਆਂ ਰੋਂਦੀਆਂ ਨਸ਼ੇ ਨਾਲ।
ਬੇੜਾ ਕਰਕੇ ਸਾਡੀਆਂ ਸਰਕਾਰਾਂ ਦਾ ਕੁੜੀ ਆ।
ਓਹੋ।
ਚਲੋ ਵੀਰ, ਚੁੱਕੋ ਫਿਰ, ਲੈ ਜਾਓ। ਆਹੋ, ਲੈ ਜਾਓ ਘਰੇ ਤੇ ਖੜੋ ਹੁਣ ਤੁਸੀਂ। ਐਂਟੀ ਨਹੀਂ ਇੱਧਰ ਤੇ ਗੱਡੀ 'ਚ ਪਾਓ ਵੀਰ, ਗੱਡੀ ਪਾਓ ਗੱਡੀ ਆ ਗੱਡੀ ਵੀਰ ਜੀ ਆਪਣੀ।
ਹਾਂ।
ਪਾਓ, ਚਲੋ ਚੁੱਕ ਕੇ ਪਾਓ ਵੀਰ ਜੀ, ਖੜੋ।
ਸਾਡੇ ਪਿੰਡ ਦਾ, ਸਾਡੇ ਪਰਿਵਾਰ ਦਾ ਮੁੰਡਾ ਜੀ।
ਉਹ ਭਾਜੀ
ਇੱਥੇ ਨਰੰਗਾਬਾਦ ਆ, ਸੇਵਾ ਕੇਂਦਰ ਦੇ ਸਾਹਮਣੇ ਇੱਥੇ ਜਿਮ ਹਾਲ ਪੈਂਦਾ ਵਾ। ਇੱਥੇ ਟੀਕਾ ਲਾ ਕੇ ਤੇ ਆਪਣਾ ਜੀਵਨ ਲੀਲਾ ਸਮਾਪਤ ਕਰ ਗਿਆ।
ਮੰਗਾ ਲਈ।
ਮਾਤਾ ਦੀ ਇਹਦਾ ਫੋਨ ਵੀ ਹੋਇਆ ਸੀ ਦੋ ਵਾਰ ਪਹਿਲਾਂ ਤੇ।
ਇਹਦਾ ਵਿਚਾਰੇ ਦਾ ਦੱਸਦੇ ਆ ਵੀ ਇੱਥੇ ਜਦੋਂ ਵਿਚਾਰੇ ਦਾ ਕੋਈ ਮੋਟਰਸਾਈਕਲ ਵੀ ਲੈ ਗਿਆ ਕੋਈ।
ਉਹਨੂੰ ਗੱਡੀ ਭਰ ਲਿਆ ਨਾਲ ਵੀ।
ਬੂਟ ਵੀ ਬੂਟ ਵੀ ਲੈ ਗਏ।
ਮੋਟਰਸਾਈਕਲ, ਫੋਨ ਸਭ ਕੁਝ ਲੈ ਗਏ ਆ ਜੀ।
ਬੂਟ ਵੀ ਲੈ ਗਏ, ਬੂਟ।
ਬੂਟ ਬੂਟ ਵੀ ਲੈ ਗਏ ਪੈਰਾਂ ਤੋਂ ਲਾਹ ਕੇ।
ਬੂਟ ਵੀ ਲੈ ਗਏ। ਬੂਟ ਵੀ ਲੈ ਗਏ।
ਕੁਛ ਵੀ ਰਹਿਣ ਦਿੱਤਾ।
ਕੀ ਬੰਦਾ ਇੱਥੇ ਕਰੂਗਾ? ਵੇਖੋ, ਕੋਈ ਹਾਲ ਹੈਗਾ ਕੋਈ?
ਵੇਖ ਲੋ, ਵੇਖ ਲੋ, ਨਾਲ ਖਾਣ ਪੀਣ ਵਾਲੇ ਯਾਰਾਂ ਦਾ ਇਹੋ
ਸੁਰ ਕਹਿੰਦੇ ਨੇ ਉਹ ਵਿੱਚ।
ਇਹ ਹੁਣ ਪ੍ਰਮਾਤਮਾ ਜਾਣੇ ਵੀ ਕੌਣ ਬੰਦੇ ਆ ਨਾਲ ਇਹਦੇ,
ਰਾਹ ਦੇ ਉੱਤੇ। ਮੈਂ ਤੈਨੂੰ ਬੜੇ ਬੜੇ ਦਾ ਫੋਨ ਲਾਉਣ।
ਕਿੰਨਾ ਨਾਲ ਰਲ ਕੇ ਟੀਕਾ ਲਾਇਆ ਨੇ, ਕੀ ਬਣਿਆ ਕੀ ਨਹੀਂ ਬਣਿਆ, ਇਹ ਤੇ ਇਸ ਵਿਚਾਰੇ ਨੂੰ, ਇਸ ਮੁੰਡੇ ਨੂੰ ਪਤਾ।
ਗੱਡੀ ਲੈ ਭਾਵੇਂ।
ਪਰ ਨਸ਼ੇ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਆ ਹੋ ਗਿਆ ਨਸ਼ਾ ਬੰਦ। ਤੀਆਂ ਸ਼ੋਹਰਤਾਂ।
ਪਤਾ ਆਂਦੇ ਵਿੱਚ ਪੱਤਰ ਸੁਣ।
ਉਹ ਆਂਦੇ ਪਤਾ ਵਾ ਇੱਕ।
ਸਾਈਕਲਾਂ ਦੀ ਦੁਕਾਨ ਸਾਈਕਲਾਂ ਦਾ।
ਆਵੇ ਇਹਦਾ ਇਹਦਾ
ਆਹੋ, ਸ਼ੇਰਾ ਸ਼ੇਰਾ ਮੁੰਡਾ, ਉਹਨੂੰ ਪਤਾ ਹੋਣਾ ਹੀ ਸਾਰਾ। ਇੱਕ ਉਹ ਆ, ਇੱਕ ਸ਼ੱਬਾ ਵਾ। ਸ਼ੱਬਾ ਨਾਲ ਸ਼ੱਬੇ ਨੇ ਪਹਿਲਾਂ ਇਹਦਾ ਫੋਨ ਖੋਇਆ।
ਛੱਪਾ ਹੋ ਹੋ ਹੋ।
ਚੋਰੀ ਕੀਤਾ ਫਿਰ।
ਸ਼ੱਬਾ ਕਿਹੜਾ ਜੀ?
ਆ ਆ ਬੱਚਾ ਆ ਪਿੱਛੇ ਦਾ ਪਿੱਛਾ ਪਾਓ ਨੇ।
ਆ ਵੇਖੋ।
ਠੰਡਾ ਪਿੱਛਾ ਵੇ।
ਚੁੱਕੋ ਵੀਰ, ਫਿਰ ਲੈ ਕੇ ਆਏ ਗੱਡੀ ਖੜਨ ਲੈ
ਮੈਂ ਤੇਰਾ ਪਾਈਏ ਹੁਣ।
ਇੱਥੋਂ ਦੇ ਖੜੋ ਭਾ ਹੁਣ, ਚਲੋ ਜੋ ਪਤਾ ਘਰੇ ਤੇ ਖੜੋ।
ਫੜਾ ਵੀਰ ਮੇਰੇ।
ਕੋਈ ਕੋਈ ਨਹੀਂ ਆਂਟੀ, ਫੜ ਲੈਂਦੇ।
ਲੱਖ ਦੀ ਨਾ ਟੀਕਾ ਲਾ ਕੇ ਮਰ ਗਿਆ ਵਿਚਾਰਾ, ਟੀਕਾ ਲਾਇਆ।
ਕੱਲਾ ਹੀ ਸੀ ਕਿ ਨਾਲ ਹੈਗੇ ਹੋਰ?
ਇੱਕ ਹੋਰ ਨੌਜਵਾਨ ਨਸ਼ੇ ਦੀ
ਤਾਂ ਨਾਲ ਕੌਣ ਕੌਣ ਨਹੀਂ ਹੋ ਬਟੂਆ ਰਹਿ ਗਏ ਕੱਲਾ।
ਆ ਭੈਣਾ ਬਟੂਆ ਹੋ ਗਿਆ।
ਭੇਟ ਚੜ ਗਿਆ ਜਰਾ, ਕੋਈ ਗੱਲ ਕਰਨ ਵਾਲੀ ਨਹੀਂ ਭਾਜੀ ਰਹਿ ਗਈ। ਨਸ਼ੇ ਦੀ ਭੇਟ ਨੌਜਵਾਨ ਚੜ ਗਿਆ, ਸਾਡੇ ਪਿੰਡ ਦਾ ਮੁੰਡਾ, ਸਾਡੇ ਪਰਿਵਾਰ ਦਾ ਆਪਣਾ ਜੀ, ਲਾ ਕੇ ਟੀਕਾ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਗਿਆ ਜੇ ਭਾਜੀ। ਬੇੜਾ ਗਰਕ ਕੁੜੀ ਆ ਵਾ। ਜਿਹੜੀਆਂ ਸਰਕਾਰਾਂ ਕਹਿੰਦੀਆਂ ਵਾ ਕਿ ਅਸੀਂ ਨਸ਼ਾ ਬੰਦ ਕਰਤਾ, ਐ ਹੋ ਗਿਆ, ਜਿਉਂ ਹੋ ਗਿਆ, ਆ ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਆ ਮੈਂ ਜਾਂਦਾ
ਪੰਮਾ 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 ਸਿਕੰਦਰ ਦਾ ਮੁੰਡਾ, ਆਪਣੇ ਪਿੰਡ ਵਾਲਾ। ਟੀਕਾ ਲਾ ਲਿਆ ਯਾਰ, ਮਰ ਗਿਆ, ਟੀਕਾ ਲਾ ਗਿਆ। ਕਿੱਥੇ ਸੀ? ਆ ਵੀ ਇੱਥੇ ਹੀ ਪਿਆ ਵਿਚਾਰਾ। ਇਹ ਹੁਣ ਦੱਸੋ ਬੰਦਾ ਇੱਥੇ ਕਰੇ ਕੀ? ਮਾਵਾਂ ਵਿਚਾਰੀਆਂ ਰੋਣ ਡਈਆਂ, ਮਾਂ ਪਿਓ ਦੁਖੀ ਹੋ ਚੁੱਕੇ ਆ।
ਹਾਂ, ਚੰਗੇ ਭਲੇ ਬੰਦੇ ਵੇਲਾ ਵਿਚਾਰੇ ਦੇ।
ਇਹ ਬਰਾਣੇ ਦਾ ਭਾਜੀ, ਸਾਡਾ ਆਪਣਾ ਹੀ ਬੰਦਾ।
ਰੋਂਦੀ ਉਹਨਾਂ ਦੀ ਲੈ ਕੇ ਚੱਲ ਰਹੇ, ਮੈਂ ਕਿਹਾ ਚੱਲ ਫਿਰ ਚੱਲਦੇ ਮੋਟਰਸਾਈਕਲ ਤੇ, ਫਿਰ ਅਸੀਂ ਆਏ ਘਰ।
ਅੱਛਾ, ਤੁਸੀਂ ਆਣ ਕੇ ਵੇਖਿਆ ਹੁਣ?
ਕੀ ਇੱਥੇ ਬੰਦਾ ਕਰੂਗਾ ਦੱਸੋ? ਨਸ਼ਾ ਕਿੱਥੇ ਬੰਦ ਹੋਇਆ ਵਾ? ਤੁਸੀਂ ਵੀ ਸਿਆਣੇ ਜੀ। ਪਿੰਡ ਵਰਾਣੇ ਦਾ ਮੁੰਡਾ ਇੱਥੇ ਨਰੰਗਾਬਾਦ, ਇਹਦਾ ਮੋਟਰਸਾਈਕਲ ਵੀ ਲੈ ਗਏ ਆ। ਦੱਸਦੇ ਆ ਵੀ ਜਿੰਨਾ ਬੰਦਿਆਂ ਨੇ ਟੀਕਾ ਟਾਕਾ ਲਾਇਆ ਵਾ ਜਾਂ ਕਿੱਦਾਂ ਲਾਇਆ, ਕੀ ਬਣਿਆ, ਤੇ ਇਹ ਬੰਦਾ ਮੁੰਡੇ ਨੇ ਟੀਕਾ ਲਾ ਲਿਆ, ਪੂਰਾ ਹੋਇਆ। ਤੇ ਇੱਥੇ ਸਰਕਾਰਾਂ ਦਾ ਬੇੜਾ ਗਰਕ ਹੋ ਚੁੱਕਾ ਇੱਥੇ ਆਣ ਕੇ, ਜਿਹੜੀਆਂ ਕਹਿੰਦੀਆਂ ਕਿ ਅਸੀਂ ਐਂ ਕਰਤਾ, ਜਿਉਂ ਕਰਤਾ। ਜਾਂ ਤੁਹਾਡੇ ਸਾਹਮਣੇ ਜੀ, ਆਪਣਾ ਮੁੰਡਾ ਸਾਡਾ ਯਾਰ।
ਅੱਛਾ, ਤੁਹਾਡੀ ਬਹਿ ਗਿਆ ਨਾ ਉੱਥੇ।
ਹਾਂ, ਉਹ ਮਰ ਗਿਆ ਵਿਚਾਰਾ ਸਿਕੰਦਰ ਦਾ ਮੁੰਡਾ ਪੰਮਾ, ਟੀਕਾ ਲਾ ਲਿਆ ਉਹਨੇ।
ਟੀਕਾ ਲਾ ਆ ਤੇਰਾ ਭਲਾ ਹੋਵੇ। ਕੱਲ ਸਾਨੂੰ ਮਿਲਿਆ ਤਕਾਲੀ
ਆਹ ਵੇਖ ਲਓ ਹਾਲਤ ਪੰਜਾਬ ਦੀ।
ਤਕਾਲੀ ਸਾਨੂੰ ਮਿਲਿਆ ਵਾ, ਤਕਾਲੀ ਸਾਨੂੰ ਮਿਲਿਆ।
ਉਹ ਗੁਰੂਆ ਦਾ ਦੱਸਦੇ ਪੈਰਾਂ ਦਾ ਬੂਟ ਬਾਟ ਵੀ ਲਾ ਕੇ ਲੈ ਗਏ ਜਿਹਨਾਂ ਨਾਲ ਲਾਇਆ ਟੀਕਾ ਨਾ ਕਦੇ।
ਇਹ ਤੇ ਬੜੇ ਦਿਨਾਂ ਦਾ ਆਉਣ ਡਿਆ ਨਸ਼ਾ ਕਰਦਾ।
ਇੱਥੇ ਆਹੋ ਕਰਦਾ ਤਾਂ ਹੈਗਾ ਹੀ ਹੈ, ਚਲੋ ਮੰਨਦੇ ਕੋਈ
ਸਾਨੂੰ ਇਹ ਸਾਢੇ ਸੱਤ ਵਜੇ ਘਰੋਂ ਆਇਆ।
ਇਹ ਮੈਂ ਨਾ ਤਕਾਲੀ ਮੂੰਹੇ ਬੰਦਾ ਫਿਰਦਾ ਰੋਈ ਆ।
ਬੰਦਾ ਕਰਦਾ। ਮਾਂ ਪਿਓ ਵਿਚਾਰਾ ਰੋਣ ਡਏ ਆ, ਕੀ ਬੰਦਾ ਕ- ਓਏ ਹੋਏ ਹੋਏ।
ਕਾਈ ਮੈਂ ਬੰਦਾ ਹੀ ਨਹੀਂ ਕਹਿੰਦਾ ਕਹਿੰਦੇ ਕਿਆ ਵਾਲੇ ਆ ਸਭੇ ਹੋਣਾ ਭਾਈ, ਸਭੇ ਹੋਣਾ ਫੋਨ ਖੋਇਆ, ਸਭੇ ਹੋਣਾ।
ਮੋਟਰਸਾਈਕਲ ਵੀ ਲੈ ਕੇ ਦੇਣਾ,
ਮੋਟਰਸਾਈਕਲ ਲੈ ਗਿਆ ਪਹਿਲਾਂ ਪਰਸੋਂ ਚੱਲ ਫੋਨ ਖੋਇਆ, ਬਾਅਦ ਦੋ ਹਜ਼ਾਰ ਰੁਪਇਆ ਦੇ ਕੇ ਤੁਸਾਇਆ ਵੀ।
ਓਏ ਹੋਏ ਹੋਏ ਹੋਏ।
ਦੂਜੇ
ਅੱਜ ਅੱਜ ਘਰੋਂ ਸਮਾ ਲੈਣਾ ਆਇਆ, ਸਮਾ ਵੀ ਇਹਨਾਂ ਸੁੱਟਤੀਆਂ, ਸਮਾ ਵੀ ਲਗਾ ਲਈ।
ਓ ਵਾਹਿਗੁਰੂ ਆ।
ਵੇ ਤੋ ਮੈਂ ਤੈਨੂੰ ਦੱਸਿਆ ਤਕਾਲੀ ਸਾਡੇ ਲਾਗੇ ਖਲੋਤਾ ਵਾ, ਮੂੰਹ ਬੰਨਣ ਆਇਆ ਰੋਈ ਤੇ।
ਬੜਾ ਕੰਮ ਗਲਤ ਹੈ।
ਉਹ ਮੂੰਹ ਬੰਨਣ ਲਿਆ ਤੇ ਕਾਲੀ ਤੇ ਕਾਲੀ ਬੰਨਣ ਲਿਆ ਮੂੰਹ
ਆਹੋ, ਰੋਈ ਤੇ ਸਾਨੂੰ ਮਿਲਿਆ ਵਾ ਸਾਨੂੰ। ਤੇਰਾ ਭਲਾ।
ਆਂਦਾ ਇਹ ਰੋਜ਼ ਹੀ ਆਉਂਦੇ ਇੱਥੇ।
ਆ ਵੀਰਾਂ ਦਾ
ਆ ਏਦਾਂ ਹੀ ਕਰਦੇ ਹੈਗੇ।
ਹੈ।
ਹੁਣੇ ਹੀ ਇਹਦੇ ਮਿੰਟ ਹੀ ਪੰਜ ਹੋਏ, ਇਹਦੇ ਪੰਜ ਸੱਤ ਮਿੰਟ ਹੀ ਹੋਏ ਆ।
ਆਹੋ।
ਇਹ ਸਵੇਰੇ ਆ ਸੱਤ ਵਜੇ ਅਸੀਂ ਤਾਂ ਜਾਣ ਡਿਆ ਪੈਪ
ਨਰੰਗਾਬਾਦ ਅੱਡੇ ਦੇ ਉੱਤੇ ਸਰਕਾਰੀ ਸਕੂਲ ਦੇ ਲਾਗੇ ਸੇਵਾ ਕੇਂਦਰ ਆ।
ਅੱਛਾ।
ਇਹ ਨਸ਼ਿਆਂ ਦਾ ਅੱਡਾ ਤਕਰੀਬਨ ਬਣ ਚੁੱਕਿਆ ਹੈ।
ਹਾਂ।
ਤੇ
ਵਿੱਚ ਮੋੜਦੇ ਨੇ ਦੇ
ਹਾਂ।
ਸਾਡੇ ਪਿੰਡ ਦਾ ਨੌਜਵਾਨ ਛੇ ਫੁੱਟ ਗੱਭਰੂ, ਇਹ ਵੇਖੋ।
ਉਹ ਗੋਡੇ ਮੋੜਦੇ ਨੇ।
ਨਹੀਂ ਮੋਟਰਸਾਈਕਲ।
ਲਾ ਨਸ਼ੇ ਦੀ ਭੇਟ ਚੜ ਚੁੱਕਾ ਵਾ ਪਿੰਡ ਵਰਾਣੇ ਦਾ ਨੌਜਵਾਨ। ਵਾਹਿਗੁਰੂ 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 ਵਾਹਿਗੁਰੂ। ਕੋਈ ਗੱਲਾਂ ਨਹੀਂ ਕਰਨ ਵਾਲੀਆਂ ਭਾਜੀ। ਚਲਿਏ, ਫਾਇਦਾ ਵਿੱਚ ਮੈਂ
ਬਾਕੀ ਜਾਣਾ ਟੀਕਾ ਲਾਉਣਾ ਉਹਨੇ ਜਾਣਾ, ਜਿਹੜਾ ਬੰਦਾ ਕੰਮ ਉਹਨੇ ਬੰਦੇ ਨੇ।
ਹੈਂ।